ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਕਹਾਣੀ ਕਾਂ ਦੀ ਸਿਆਣਪ। ਬੱਚਿਓ, ਇੱਕ ਵਾਰ ਦੀ ਗੱਲ ਹੈ ਕਿ ਇੱਕ ਕਾਂ ਅਤੇ ਉਸਦੀ ਪਤਨੀ ਕੌਣੀ ਜੰਗਲ ਵਿੱਚ ਇੱਕ ਰੁੱਖ ਉੱਤੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਹੇ ਸਨ। ਇੱਕ ਵਾਰ ਪਤਾ ਨਹੀਂ ਕਿੱਥੋਂ ਇੱਕ ਸੱਪ ਆ ਕੇ ਉਹਨਾਂ ਦੇ ਰੁੱਖ ਦੇ ਹੇਠਾਂ ਖੁੱਡ ਬਣਾ ਕੇ ਰਹਿਣ ਲੱਗਾ। ਉਸ ਸੱਪ ਨੇ ਕਾਂ ਅਤੇ ਕੌਣੀ ਦੀ ਸਾਰੀ ਖੁਸ਼ੀ ਖੋਹ ਲਈ। ਕੌਣੀ ਜਦੋਂ ਅੰਡੇ ਦਿੰਦੀ ਤਾਂ ਸੱਪ ਉਹਨਾਂ ਦੇ ਅੰਡੇ ਖਾ ਜਾਂਦਾ। ਕਾਂ ਅਤੇ ਕੌਣੀ ਵਿਚਾਰੇ ਕਮਜ਼ੋਰ ਹੋਣ ਕਾਰਨ ਕੁਝ ਨਾ ਕਰ ਸਕਦੇ। ਸੱਪ ਨੇ ਕਈ ਵਾਰ ਕੌਣੀ ਦੇ ਅੰਡੇ ਖਾ ਲਏ ਤਾਂ ਕੌਣੀ ਦੁਖੀ ਹੋ ਕੇ ਰੋਣ ਲੱਗੀ। ਕਾਂ ਨੇ ਸੱਪ ਦੀ ਕੋਈ ਬੰਦੋਬਸਤ ਕਰਨ ਦੀ ਧਾਰ ਲਈ। ਉਹ ਕੋਈ ਯੋਜਨਾ ਬਣਾਉਣ ਲੱਗਾ ਜਿਸ ਨਾਲ ਉਹ ਸੱਪ ਨੂੰ ਸਬਕ ਸਿਖਾ ਸਕੇ। ਉਸ ਰੁੱਖ ਦੇ ਨੇੜੇ ਇੱਕ ਤਲਾਬ ਸੀ, ਜਿਸ ਵਿੱਚ ਕਈ ਵਾਰ ਰਾਜਾ ਨਹਾਉਣ ਆਇਆ। ਰਾਜਾ ਆਪਣੇ ਗਹਿਣੇ ਅਤੇ ਕੱਪੜੇ ਉਤਾਰ ਕੇ ਨਹਾਉਣ ਲੱਗਾ ਤਾਂ ਕਾਂ ਝਟਪਟ ਰਾਜੇ ਦਾ ਸੋਨੇ ਦਾ ਹਾਰ ਚੁੱਕ ਕੇ ਉੱਡ ਗਿਆ। ਰਾਜੇ ਦੇ ਸਿਪਾਹੀਆਂ ਨੇ ਕਾਂ ਨੂੰ ਹਾਰ ਚੁੱਕਦੇ ਵੇਖ ਲਿਆ। ਉਹ ਉਸ ਵੇਲੇ ਕਾਂ ਦੇ ਪਿੱਛੇ ਭੱਜੇ। ਕਾਂ ਨੇ ਉਹ ਹਾਰ ਲਿਆ ਕੇ ਰੁੱਖ ਹੇਠਾਂ ਸੱਪ ਦੀ ਖੁੱਡ ਵਿੱਚ ਸੁੱਟ ਦਿੱਤਾ। ਰਾਜੇ ਦੇ ਸਿਪਾਹੀ ਖੁੱਡ ਵੱਲ ਗਏ। ਉੱਥੇ ਖੁੱਡ ਵਿੱਚ ਸੱਪ ਨੂੰ ਵੇਖ ਕੇ ਹਾਰ ਲੈਣ ਲਈ ਉਹਨਾਂ ਨੇ ਸੱਪ ਨੂੰ ਭਾਲੇ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਸੱਪ ਜ਼ਖਮੀ ਹੋ ਗਿਆ ਤੇ ਹੋਰ ਮਾਰ ਨਾ ਸਹਿਣ ਕਰ ਸਕਿਆ। ਉਹ ਤੜਫਦਾ-ਤੜਫਦਾ ਦਮ ਤੋੜ ਗਿਆ। ਸਿਪਾਹੀਆਂ ਨੇ ਰਾਜੇ ਦਾ ਹਾਰ ਚੁੱਕਿਆ ਤੇ ਜਾ ਕੇ ਰਾਜੇ ਨੂੰ ਦੇ ਦਿੱਤਾ। ਇਸ ਤਰ੍ਹਾਂ ਕਾਂ ਬੜੀ ਸਿਆਣਪ ਤੋਂ ਕੰਮ ਲਿਆ। ਉਹ ਸੱਪ ਨਾਲ ਸਿੱਧੀ ਟੱਕਰ ਨਹੀਂ ਲੈ ਸਕਦਾ ਸੀ, ਇਸ ਲਈ ਉਸਨੇ ਦਿਮਾਗ ਤੋਂ ਕੰਮ ਲੈਂਦਿਆਂ ਆਪਣੀ ਸਮੱਸਿਆ ਤੋਂ ਛੁਟਕਾਰਾ ਪਾ ਲਿਆ। ਹੁਣ ਤਾਂ ਕਾਂ ਅਤੇ ਕੌਣੀ ਫਿਰ ਪਹਿਲਾਂ ਵਾਂਗ ਸੁਖੀ ਜੀਵਨ ਬਿਤਾਉਣ ਲੱਗੇ। ਇਸ ਤਰ੍ਹਾਂ ਅਸੀਂ ਸਿਆਣਪ ਨਾਲ ਵੱਡੀ ਤੋਂ ਵੱਡੀ ਸਮੱਸਿਆ ਨੂੰ ਸੁਲਝਾ ਸਕਦੇ ਹਾਂ ਜੀ। ਇਹ ਸੀ ਜੀ ਸਾਡਾ ਅੱਜ ਦਾ ਪਾਠ ਕਾਂ ਦੀ ਸਿਆਣਪ। ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।